ਗੋਡੇ ਤੇਰੇ ਜਮੀ ਖੜ ਗਿਆ ਨਾ।
ਆਂਡੇ ਉਂਡੇ ਖਾਣ।
ਛੇੜਾ ਜਮੀ ਖੜ ਗਏ। ਪਹਿਲਾਂ ਤਾਂ ਬਾਰਡਰ ਪਾਰ ਵਗ ਜਾਂਦੇ ਸੀਗੇ ਹੈ, ਹੁਣ ਤਾਂ ਭਾਈ ਬਾਹਲੀਆਂ ਸਖਤਾਈਆਂ ਹੋ ਗਈਆਂ, ਹੁਣ ਤਾਂ ਚਮਚਾ ਨਹੀਂ ਟੱਪਦਾ ਭੁੱਕੀ ਦਾ।
ਅੱਛਾ ਬਾਈ।
ਅੱਜ ਕੰਮ ਤੇ ਲੱਗਿਆ ਤੇ ਲਾਂਬੇ ਵਾਲੇ ਆਉਂਦੇ ਆ ਭਰਾਵੋ। ਅੱਖਾਂ ਤੋਂ ਛੇੜਾ ਜਿੱਪਣ ਜੇ ਮਾਰਦਾ, ਆਏ ਆਏ ਕਰਦਾ ਛੇੜੋ,
ਇਹਦਾ ਮਾੜੀ ਗੱਲ ਆ
ਅੱਛਾ
ਜਮਾ ਆਏ ਆਏ ਕਰੀ ਜਾਂਦਾ ਰਹਿੰਦਾ।
ਯਾਰ ਬਾਬਾ ਫਿਰ ਇਹਦੀ।
ਅੱਜ ਹੀ ਲੱਗਿਆ ਕੰਮ ਤੇ।
ਅੱਛਾ ਅੱਛਾ
ਹੂੰ ਮੇਰੇ ਸਿਆਣੀ ਦੀ ਸਾਡੀ ਨਾਤ ਨਾ ਸਿਆਣੀ ਨਿਕਲੀ।
ਅੱਛਾ।
ਉਹ ਮੁਰਗੀਆਂ ਯਾਰ ਪੱਚੀ ਲੱਖ ਦੀਆਂ, ਆਂਡੇ ਤੁਹਾਨੂੰ ਕਿੰਨੇ ਕਿਹਾ ਸੀ ਉਹਨੇ?
ਸਾਨੂੰ ਤਾਂ ਚਾਰ ਆਂਡੇ।
ਚਾਰ ਆਂਡੇ ਕਹਿੰਦਾ ਸੀ
ਉਹ ਆਂਡੇ ਛੀ ਦੇਊ।
ਯਾਰ ਸਾਡੇ ਵਾਲਾ ਜਵਾਕ ਜਾਂ ਕੱਲ੍ਹ ਆਇਆ ਤਾਂ ਹੈਗਾ ਸੀ, ਮੁਰਗਾ ਜਿਹਾ ਲੈ ਕੇ ਗਈ ਨਹੀਂ ਯਾਰ, ਉਹ ਪਤਾ ਨਹੀਂ ਕਿੱਧਰ ਆ ਗਿਆ। ਨਾਲੇ ਪੈਸੇ ਪੂਸੇ ਫੜਾ ਰੱਖੇ ਨੇ ਉਹਨੂੰ, ਤਾਂ ਨਹੀਂ ਭੈਣ ਦਾ ਖਾ ਪੀ ਗਿਆ ਕਿਤੇ ਕੁਛ। ਅੱਜ ਮੈਂ ਦੇਖ ਕੇ ਆਉਣਾ ਯਾਰ, ਮੁਰਗਾ ਤਾਂ ਲੈਣੀ ਪਊਗਾ ਯਾਰ, ਸਰਦਾ ਨਹੀਂ ਫਿਰ। ਨਾਲੇ ਮੁਰਗੀ ਜੀ ਚੱਕ ਲਿਆਵਾਂਗੇ ਉਹਨਾਂ ਦੀ। ਹੋਰ ਯਾਰ ਨਾਲੇ ਆਂਡੇ ਬਿਨਾਂ ਔਖਾ ਯਾਰ, ਮੂਹਰੇ ਯਾਰ ਸਿਆਲ ਆਉਂਦਾ, ਆਂਡੇ ਉਂਡੇ ਖਾ ਲਿਆ ਕਰਾਂਗੇ। ਹੋਰ ਕੀ ਆ। ਆ ਬੈਠਾ ਓਏ, ਕੱਲ ਸਾਡਾ ਜਵਾਕ ਜਿਹਾ ਸੀ ਤੇਰੇ ਕੋਲੇ, ਮੁਰਗਾ ਦਵਾ ਕੇ ਨੀ ਲਿਆ ਉਹਨੂੰ?
ਉਹ ਯਾਰ, ਉਹ ਕਹਿੰਦਾ ਮੈਂ ਕੱਲ ਨੂੰ ਮੇਰੇ ਭਾਈ ਨੂੰ ਭੇਜੂ।
ਆਇਆ ਫਿਰ ਅੱਜ ਦੇਖ ਆਉਣਾ ਯਾਰ, ਆਹ ਤਾਂ ਲੈ ਕੇ ਨਹੀਂ ਕੱਲ ਤਾਂ ਆਇਆ ਬਾਈ ਬਣ ਦਿਖਾ ਕੇ ਲਿਆਣਾ ਯਾਰ, ਅਸੀਂ ਤਾਂ ਔਖੇ ਹੋਈ ਜਾਂਦੇ ਆ ਮੂਹਰੇ।
ਦੇਖਿਆ ਹੋਣਿਆ। ਚੰਗਾ, ਅਸੀਂ ਜਾਂਦੇ ਆ। ਚੰਗਾ।
ਹੋਰ ਖਰਾਕ ਖਰੂ ਮੈਂ ਤਾਂ ਕਹੀ ਜਾਂਦਾ ਸੀ ਉਹਨੂੰ ਵੀ ਜਵਾਕ ਨੂੰ।
ਓਏ ਉਹ ਕਹਿੰਦਾ ਯਾਰ ਉਹ ਆਊਗਾ ਕੱਲ ਨੂੰ, ਕਹਿੰਦਾ ਮੈਨੂੰ ਇੰਨਾ ਪਤਾ ਨਹੀਂ। ਮੈਂ ਕਿਹਾ ਚੰਗਾ ਭਾਈ।
ਓਏ ਹੋਰ ਯਾਰ ਮੂਹਰੇ ਸਿਆਲ ਆਉਂਦਾ ਯਾਰ, ਮੈਂ ਕਿਹਾ ਖਵਾ ਦਿਆ ਕਰਾਂਗੇ ਆਂਡੇ ਉਂਡੇ।
ਆਹ ਘਰ ਆ।
ਆ ਜਾ ਦੇਖ ਇਹਨੂੰ ਯਾਰ।
ਹਾਂ ਹਾਂ, ਉਹ ਬਾਬਾ ਆਪ ਹੀ ਫਿਰਦਾ ਓਏ ਅੱਜ ਤਾਂ। ਹੋਰ ਬਾਬਾ ਕਿਵੇਂ ਆ?
ਠੀਕ ਹੈ ਵੀ ਸ਼ੇਰੋ, ਹੋਰ ਠੀਕ ਹੋ?
ਹਾਂ ਹਾਂ ਵਧੀਆ, ਤੂੰ ਦੱਸ।
ਹੋਰ ਘਰ ਪਰਿਵਾਰ ਠੀਕ ਹੈ?
ਹਾਂ ਹਾਂ ਵਧੀਆ।
ਚਲੋ ਭਾਈ ਵਧੀਆ ਚਾਹੀਦਾ।
ਹੋਰ ਬਚਿਆ ਠੰਡ ਤੋਂ?
ਬਚਿਆ ਠੰਡ ਤੋਂ ਤਾਂ ਸ਼ੇਰਾ।
ਬਾਬਾ ਇਹ ਮੁੰਡਾ ਕਹਿੰਦਾ ਮੁਰਗੀ ਲੈਣੀ ਆ।
ਹੋਰ ਯਾਰ
ਚਲੋ ਕੋਈ ਨਾ ਸ਼ੇਰੋ, ਮੁਰਗੀ ਦਾ ਤੁਹਾਨੂੰ ਦੇਵਾਂਗੇ, ਆਜੋ ਬਹਿ ਕੇ ਗੱਲ ਕਰਦੇ ਹਾਂ। ਇੱਕ ਤਾਂ ਹੁਣ ਤੈਨੂੰ ਪਤਾ ਸ਼ੇਰਾ ਗੋਡੇ ਗੋਡਿਆਂ 'ਚ ਕੰਮ ਕਰਦੇ ਹਨਾ
ਹਾਂ ਹੂੰ ਹੂੰ
ਉਹਦਾ ਠੀਕ ਆ ਬਾਬਾ।
ਹੈਂ।
ਹਾਂ
ਪਹਿਲਾਂ ਸ਼ੇਰਾ ਮਾਲ ਮੂਲ ਖਾ ਲੈਂਦੇ ਸੀ, ਭੂਣਾ ਤੁਨੇ ਫਿਰਦੇ ਸੀ, ਹੁਣ ਤਾਂ ਸਖਤਾਈਆਂ ਹੋ ਗਈਆਂ।
ਹਾਂ।
ਚਲੋ ਬਹਿਣੇ ਆ ਸ਼ੇਰੋ।
ਹੋਰ ਯਾਰ ਮੂਹਰੇ ਔਖਾ ਯਾਰ, ਸਿਆਲ ਆਉਂਦਾ, ਮੈਂ ਕਿਹਾ ਚੱਲ ਮੁਰਗੇ ਆਂਡੇ ਉਂਡੇ ਖਾਣ।
ਬਾਬਾ ਗੋਡੇ ਤੇਰੇ ਜਮੀ ਖੜ ਗਿਆ ਨਾ।
ਸ਼ੇਰਾ ਜਮੀ ਖੜ ਗਏ। ਪਹਿਲਾਂ ਤਾਂ ਬਾਰਡਰ ਪਾਰ ਵਗ ਜਾਂਦੇ ਸੀਗੇ ਹੈ, ਹੁਣ ਤਾਂ ਭਾਈ ਬਾਹਲੀਆਂ ਸਖਤਾਈਆਂ ਹੋ ਗਈਆਂ, ਹੁਣ ਤਾਂ ਚਮਚਾ ਨਹੀਂ ਟੱਪਦਾ ਭੁੱਕੀ ਦਾ।
ਅੱਛਾ ਬਾਈ। ਅੱਛਾ
ਗੱਟਿਆਂ ਦੇ ਗੱਟੇ ਲਿਆਂਦੇ ਹੋਏ ਨੇ ਸ਼ੇਰਾ। ਹੂੰ ਹੁਣ ਤਾਂ ਚਮਚਾ ਨਹੀਂ ਟੱਪਦਾ ਭਾਈ।
ਅੱਛਾ।
ਬਾਬਾ ਤੁਹਾਡਾ ਬੰਦਾ ਕੰਮ ਵਾਲਾ ਬਾਹਲਾ ਲੱਗਦਾ ਮੈਨੂੰ ਤਾਂ।
ਉਹ ਕੰਮ ਕਿਹੜਾ ਕਰਦਾ ਸ਼ੇਰਾ, ਅੱਜ ਹੀ ਕੰਮ ਤੇ ਲੱਗਿਆ ਤੇ ਲਾਂਬੇ ਵਾਲੇ ਆਉਂਦੇ ਆ ਭਰਾਵੋ।
ਦੇਖਣ ਦਾ ਲੱਗਦਾ ਨਹੀਂ ਬਾਬਾ ਇਹੋ ਜਿਹਾ।
ਉਹ ਨਹੀਂ ਸ਼ੇਰਾ, ਲੱਗਦਾ ਕਿਉਂ ਨਹੀਂ, ਇਹ ਨਾ ਅੱਖਾਂ ਤੋਂ ਸ਼ੇਰਾ ਜਿੱਪਣ ਜੇ ਮਾਰਦਾ।
ਅੱਛਾ ਅੱਛਾ।
ਅੱਛਾ।
ਹਾਂ ਉਹ ਭਾਈ ਹੁਣ ਤੈਨੂੰ ਪਤਾ ਹੁਣ ਪਿੰਡ 'ਚ ਜਦੋਂ ਲੰਘਦਾ ਭਾਈ ਕਰਦਾ ਆਏ
ਹਾਂ।
ਹੂੰ ਇਹਦਾ ਮਾੜੀ ਗੱਲ ਆ
ਆਏ ਆਏ ਕਰਦਾ ਸ਼ੇਰੋ, ਜਮਾ
ਅੱਛਾ
ਯਾਰ ਬਾਬਾ ਫਿਰ ਇਹਦੀ।
ਆਏ ਆਏ ਕਰੀ ਜਾਂਦਾ ਰਹਿੰਦਾ।
ਠੀਕ ਹੈ।
ਉਹ ਤੈਨੂੰ ਪਤਾ ਹੁਣ ਜਿਹੜਾ ਫਿਰ ਬੁੜੀਆਂ ਲਾਂਬੇ ਜਾਂ ਭਾਈ ਸਾਡੇ ਕੰਨੀ ਅੱਖਾਂ ਮਾਰਦਾ।
ਅੱਛਾ।
ਠੀਕ ਹੈ।
ਹਾਂ ਨਾ ਦੇਖ ਲਓ ਕਿਹੜਾ ਕੰਮ ਵਾਲਾ ਇਹ ਤੁਸੀਂ ਆ ਆ ਗਿਆ,
ਇਹਦਾ ਯਾਰ ਤੁੱਤ ਵੀ ਲਿਬੜੀ ਆ, ਕਹਿੰਦਾ ਕੰਮ ਵਾਲੀ ਵਾਲਾ ਬੰਦਾ।
ਇਹ ਤਾਂ
ਅੱਜ ਹੀ ਲੱਗਿਆ ਕੰਮ ਤੇ।
ਅੱਛਾ।
ਹੂੰ
ਅਸੀਂ ਤਾਂ ਜਦੋਂ ਦਾ ਦੇਖਿਆ ਕੰਮ ਤੇ ਹੀ ਲੱਗਿਆ ਹੋਇਆ।
ਨਾ ਛੇੜਾ, ਕੰਮ ਤੇ ਅੱਜ ਹੀ ਲੱਗਿਆ।
ਅੱਛਾ।
ਲਾਂਬਿਆਂ ਤੇ ਲਾਂਬਿਆਂ ਤੇ ਰੋਜ਼ ਇਹ ਜਿੱਦੇ ਦਾ ਜੰਮਿਆ ਉਦੇ ਦਾ ਲੱਗਿਆ।
ਠੀਕ ਹੈ।
ਠੀਕ ਹੈ।
ਹਾਂ।
ਇਹ ਫਿਰ ਅੱਜ ਊਈਂ ਜੀ ਕਰਿਆ ਇਹਦਾ ਕੰਮ ਕਰਨ ਨੂੰ।
ਠੀਕ ਹੈ।
ਨਹੀਂ, ਆਏ ਸ਼ਨੂੰ ਆਏ ਤਾਂ ਕਰਦਾ ਖਾਣਾ, ਮਾੜਾ ਮੋਟਾ ਕਰਦਾ।
ਠੀਕ ਹੈ, ਮਾੜਾ ਮੋਟਾ ਕਰਦਾ।
ਠੀਕ ਹੈ।
ਹਾਂ।
ਇਹਦੇ ਵੀ ਮੈਨੂੰ ਲੱਗਦਾ ਦਾਰੂ ਦੂਰੂ ਬਾਹਲੀ ਪੀਂਦਾ ਲੱਗਦਾ।
ਹੁਣ ਸਿਰਾ ਮਾਰ ਤੇ ਭਰਾਵਾ ਮਾੜੀ ਰਾਤ ਨੇ ਸਾਡੇ ਵਾਲੇ ਤਾਂ ਉਹਦਾ ਭੱਜ ਕੇ ਬਾਹਰ
ਅੱਛਾ।
ਹੂੰ।
ਆ ਮੇਰੇ ਸ਼ੌਕਰੇ ਦਾ ਸਿਆਪਾ ਮੇਰੇ ਗਲ ਪਾ ਗਏ ਹੈਂ।
ਅੱਛਾ। ਠੀਕ ਆ।
ਤੜਕੇ ਪਰਸੀਨੀ ਹੋਰੀਆਂ ਆ ਕੇ ਗਈਆਂ ਅੱਜ, ਪਰਸੀਨੀ ਹੋਰੀਆਂ
ਠੀਕ ਹੈ।
ਅੱਛਾ।
ਕਹਿੰਦੀਆਂ ਭਾਈ ਸਾਡੇ ਕੰਨੀ ਅੱਖਾਂ ਮਾਰਦਾ
ਠੀਕ ਆ।
ਅੱਛਾ।
ਹੈਂ। ਹੁਣ ਸਿਰਾ ਦੱਸੋ ਫਿਰ ਲਾਂਭੇ ਰੋਜ਼ ਰੋਜ਼ ਕਿੱਥੋਂ ਲਈਏ?
ਹਾਂ।
ਹੂੰ।
ਇਹਦਾ ਗੱਲ ਹੈਗੀ ਆ ਬਾਬਾ ਯਾਰ।
ਹਾਂ।
ਤੇ ਤੁਸੀਂ ਸਿਰੋਂ ਫਿਰ ਮੁਰਗੀ ਫਿਰ ਤੁਹਾਨੂੰ ਦਿਖਾਈਏ ਫਿਰ ਕਿਹੜੀ ਮੁਰਗੀ ਸੀ?
ਮੁਰ ਮੁਰਗੀ ਉਹ ਦਸ ਲੱਖ ਦੀ ਕਹਿੰਦਾ ਸੀ, ਚਾਰ ਅੰਡਿਆਂ ਵਾਲੀ।
ਸ਼ੇਰਾ ਉਹ ਚਾਰ ਆਂਡਿਆਂ ਵਾਲੀ ਦਸ ਲੱਖ ਦੀ ਗਈ ਆ।
ਅੱਛਾ ਹਾਂ। ਹਾਂ।
ਉਹ ਬਾ ਓਏ ਸ਼ੇਰੋਂ ਜੋ ਹੀ ਰਹਿ ਗਏ ਨਾ ਕਮਲੇ, ਮੇਰੇ ਸਾਲੇ ਦੀ ਸਾਡੀ ਨਾਦਰਾ ਸਿਆਣੀ ਨਿਕਲੀ।
ਅੱਛਾ। ਅੱਛਾ।
ਉਹ ਮੁਰਗੀਆਂ ਯਾਰ ਪੱਚੀ ਲੱਖ ਦੀਆਂ, ਆਂਡੇ ਤੁਹਾਨੂੰ ਕਿੰਨੇ ਕਿਹਾ ਸੀ ਉਹਨੇ?
ਅੱਛਾ, ਚਾਰ ਆਂਡੇ ਕਹਿੰਦਾ ਸੀ।
ਸਾਨੂੰ ਤਾਂ ਚਾਰ ਅੰਡੇ।
ਉਹ ਆਂਡੇ ਛੇ ਦੇਊ, ਛੇ ਆਂਡੇ।
ਅੱਛਾ। ਉਹਨੇ ਤਾਂ ਚਾਰ ਹੀ ਕਿਹਾ ਸੀ ਹਾਲੇ।
ਉਹ ਜਿਹੜਾ ਤੁਸੀਂ ਤਾਂ ਆਂਡੇ ਆਂਡੇ ਚੱਕਦੇ ਥੱਕ ਜਾਓਗੇ, ਮੁਰਗੀ ਨਹੀਂ ਉਹਦਾ ਗਹਿਣਾ ਹੈ।
ਠੀਕ ਆ। ਗਹਿਣਾ ਸੋਨੇ ਦਾ ਤਾਂ ਨੀ ਲੱਗਦੀ?
ਉਹ ਨਹੀਂ ਜਿਹੜਾ ਉਹਦਾ ਤੁਹਾਡੀ ਕਿਸਮਤ ਹੈ।
ਠੀਕ ਆ।
ਹਾਂ, ਮੁਰਗੀ ਬਹੁਤ ਵਧੀਆ ਹੈ।
ਅੱਛਾ।
ਹਾਂ, ਮੁਰਗੀ ਤੁਹਾਨੂੰ ਦਿਖਾ ਦਿੰਦੇ ਆ ਕਿ ਦੇਖੀ ਹੋਈ ਹੈ।
ਠੀਕ ਆ। ਮੁਰਗੀ ਤਾਂ ਅਸੀਂ ਦੇਖੀ ਹੋਈ ਆ।
ਮੁਰਗੀ ਦਾ ਦੇਖ ਗਏ ਜੀ, ਦੇਖ ਗਏ ਜੀ ਕੱਲ੍ਹ ਸਾਡਾ ਜਵਾਕ ਜਿਹਾ ਦੇਖ ਕੇ ਗਿਆ ਹੋਊ, ਕੱਲ੍ਹ ਆਇਆ ਹੋਊ ਇਹਦੇ
ਹਾਂ, ਮੁਰਗੀ ਤਾਂ ਅਸੀਂ ਦੇਖ ਲਈ ਸੀ। ਹਾਂ।
ਅੱਛਾ,
ਕੋਲ।
ਹਾਂ।
ਮੁਰਗੀ ਜਿਹੜਾ ਤੁਹਾਨੂੰ ਦੇ ਦਾਂਗੇ ਪੱਚੀ ਕੁ ਲੱਖ ਦੀ।
ਅੱਛਾ।
ਇੰਨੀ ਮਹਿੰਗੀ ਤਾਂ ਬਾਬਾ ਕੀ ਕਰਨੀ ਯਾਰ, ਕੋਈ ਵਧੀਆ ਦਿਖਾ ਦੇ ਯਾਰ ਸਸਤੀ ਜੀ।
ਉਹ ਗਹਿਣਾ ਹੈ ਯਾਰ ਸਿਰੋਂ ਗਹਿਣਾ।
ਉਹ ਤਾਂ ਗੱਲ ਠੀਕ ਹੈ, ਇੰਨੇ ਫਿਰ ਪੈਸੇ ਕਿੱਥੋਂ ਲਾਵਾਂਗੇ ਅਸੀਂ?
ਹਾਂ, ਉਹਦਾ ਹੁਣ ਸਿਰੋਂ ਫਿਰ ਤੁਸੀਂ ਦੇਖੋ ਆਂਡੇ ਵੀ ਛੀ ਦਿੰਦੀ ਐ।
ਆਂਡੇ ਦਾ ਸਾਨੂੰ ਲੱਗ ਗਿਆ ਪਤਾ ਵੀ ਛੇ ਦਿੰਦੀ ਆ, ਪੈਸੇ ਵੀ ਤੂੰ ਤਾਂ ਦੇਖ।
ਹਾਂ।
ਉਹ ਮਹਿਲ ਖੜੇ ਕਰ ਦੋਗੇ ਮਹਿਲ ਦੋ ਮਹੀਨਿਆਂ 'ਚ।
ਮੈਂ ਮਹਿਲ ਤਾਂ ਬਾਬਾ ਤੇਰਾ ਖੜਾ ਹੋ ਜੂ,
ਉਹ ਨਹੀਂ, ਛੋਡਾ ਵੀ ਖੜਾ ਹੂੰ ਮਹਿਲ ਜਦੋਂ ਆਂਡੇ ਵੇਚੇ ਦੋ ਮਹੀਨਿਆਂ 'ਚ ਤੁਸੀਂ ਦੇਖਿਓ ਮਹਿਲ ਖੜਾ ਕਰ ਦੋਗੇ। ਆਹ ਰੱਬ ਨਾਲ ਲਾ ਦੋਗੇ ਕੋਠੀ।
ਛੇ ਆਂਡੇ ਨਾਲ ਤਾਂ ਕਿਤੇ ਹੋਰ ਨਾ ਹੋ ਪੈ ਜੇ।
ਨਹੀਂ ਤੂੰ ਦੇਖਦਾ ਤਾਂ ਜਾਈ।
ਚੱਲ ਉਹਦਾ।
ਬਾਬਾ ਤੈਂ ਤਾਂ ਪਾਇਆ ਨੀ ਮਹਿਲ।
ਉਹ ਯਾਰ ਉਹੀ ਗੱਲ ਫਿਰ ਯਾਰ ਮੈਂ ਜਵਾਕ ਬਾਹਰ ਤੋਣੇ ਪਹਿਲਾਂ, ਖਰਚਾ
ਅੱਛਾ।
ਠੀਕ ਹੈ।
ਹੋਈ ਗਿਆ ਹੈ ਕੁਛ।
ਠੀਕ ਆ, ਮੁਰਗੀ ਦੇ ਸਿਰ ਹੀ ਤੋਰਿਆ ਉਹ।
ਤੈਨੂੰ ਪਤਾ ਥੋੜਾ ਜਿਹਾ ਜਵਾਨੀ ਪਹਿਣੇ ਪੜਾਵਾ ਉਹ ਮਾੜਾ ਮੋਟਾ ਮਾਲ ਪੱਤਾ ਖਾਣ ਲੱਗ ਗਏ ਐ।
ਅੱਛਾ।
ਜਿਹੜਾ ਹੁਣ ਤੈਨੂੰ ਪਤਾ ਸਰੀਰ ਕੰਬੀ ਜਾਂਦਾ, ਗੋਡੇ ਦੁਖੀ ਜਾਂਦੇ ਐ।
ਅੱਛਾ।
ਹੈਂ ਜਿਹੜਾ ਜਦੋਂ ਜਵਾਨੀ ਸੀ ਨਾ ਮਰੂਤੀ ਸਕੋਟ ਵਾਂਗੂ ਜਾਂਦਾ ਸੀ ਮੈਂ।
ਠੀਕ ਹੈ।
ਠੀਕ ਹੈ।
ਹੈਂ,
ਉਹ ਦੂਜਾ ਆਪ ਫਿਰ ਕਿੱਧਰ ਗਿਆ ਉਹ ਹੁਣ?
ਉਹਦਾ ਸੀ ਨਾ ਰਿਸ਼ਤੇਦਾਰੀ 'ਚ ਗਿਆ ਹੋਇਆ।
ਅੱਛਾ।
ਉਹਦਾ ਕੈਮਰਾ ਯਾਰ ਉਹਨੂੰ ਕੀ ਪਤਾ ਭਲਾ ਪੰਦਰਾਂ ਪਚਾਰਾ ਆਪਣਾ ਛੇ ਆਂਡਿਆਂ ਵਾਲੀ ਮੁਰਗੀ ਤੁਹਾਨੂੰ ਪੰਦਰਾਂ ਲੱਖ ਦੀ ਕਹੀ ਜਾਂਦਾ।
ਉਹੀ ਸਸਤੀ ਸਿੱਟੀ ਜਾਂਦਾ ਯਾਰ, ਸਾਡੀ ਲਾਦ ਨਾ ਓਏ ਸਿਆਣੀ ਨਿਕਲੀ ਓਏ।
ਠੀਕ।
ਉਹ ਜਿਹਦਾ ਲੈਣੀ ਆ ਤਾਂ ਮੁਰਗੀ ਦਿਖਾਵਾਂ ਮੈਂ। ਜੇ ਤੁਹਾਡਾ ਕੋਈ ਰਾਇ ਕਰਨੀ ਆ ਭਈ ਰਾਇ ਕਰ ਲਿਓ, ਕੋਈ ਗੱਲ ਨਹੀਂ।
ਕੋਈ ਨਾ।
ਇਹ ਤਾਂ ਗਹਿਣਾ, ਇਹ ਤਾਂ ਸਿਆਣਾ ਵਿਕੀ ਜਾਣੀ ਐ।
ਨਾ ਇਹ ਤਾਂ ਗੱਲ ਠੀਕ ਆ ਬਾਬਾ ਤੇਰੀ।
ਇਹਦਾ ਚੱਲ ਤੁਸੀਂ ਘਰ ਦੇ ਮੁੰਡਿਓ, ਮੈਂ ਕਿਹਾ ਚੱਲ ਤੁਹਾਨੂੰ ਪੱਚੀ ਦੀ ਦੇ ਦਾਂਗੇ, ਮੁਰਗੀ ਦਾ ਸਿਆਣਾ ਤੀਹ ਦੀ ਵੀ ਦੇਣੀ ਸੀ ਇਹ।
ਠੀਕ ਆ।
ਠੀਕ ਆ ਬਾਬਾ।
ਇਹਦਾ ਮੈਂ ਤੁਹਾਡਾ ਮਾਨ ਤਾਨ ਰੱਖਦਾ, ਮੰਨ ਕੇ ਚਲੋ ਤੁਹਾਨੂੰ ਡਿਸਕਾਊਂਟ ਹੀ ਹੈ ਇੱਕ ਤਰ੍ਹਾਂ ਸਿਆਣੋ।
ਹਾਂ, ਮਾਨ ਤਾਨ ਤਾਂ ਬਹੁਤ ਆ ਬਾਬਾ।
ਹਾਂ, ਬਹੁਤ ਮਾਨ ਤਾਨ ਰੱਖਿਆ ਸੀ ਨਾ,
ਇਹ ਤਾਂ ਠੀਕ ਆ ਬਾਬਾ ਯਾਰ।
ਹਾਂ, ਬਹੁਤ ਮਾਨ ਤਾਨ ਆ।
ਇੰਨਾ ਕੋਈ ਕਰਦਾ ਨਹੀਂ।
ਨਹੀਂ ਕਰਦਾ ਇੰਨਾ ਕੋਈ।
ਹੂੰ
ਚੱਲ ਫਿਰ ਅਸੀਂ ਸੋਚ ਕੇ ਦੱਸ ਦਾਂਗੇ ਯਾਰ, ਕੱਲ੍ਹ ਨੂੰ ਲੈ ਜਾਂਗੇ ਬਾਬਾ ਯਾਰ,
ਨਾ ਕੋਈ ਗੱਲ ਨਹੀਂ ਸ਼ੇਰਾ, ਤੁਸੀਂ ਜਮਾਂ
ਹਾਂ,
ਕੱਲ੍ਹ ਨੂੰ ਲੈ ਜਾਂਗੇ।
ਰਾਇ ਕਰ ਲਓ।
ਉਹ ਆਪ ਆਉਂਦਾ ਨਹੀਂ ਬਾਬਾ ਹੁਣ?
ਆ ਜਾਊਗਾ ਸ਼ੇਰਾ, ਕੱਲ੍ਹ ਨੂੰ ਆ ਜਾਊਗਾ।
ਠੀਕ ਆ।
ਜਾਂ ਤਾਂ ਉਹਦੇ ਆਏ ਤੋਂ ਆ ਜਾਓ ਭਾਈ, ਜੇ ਤਾਂ ਉਹ ਗੱਲ ਤਾਂ
ਠੀਕ ਆ।
ਠੀਕ ਆ ਬਾਬਾ।
ਹੁਣ ਸ਼ੇਰੋ ਮੈਂ ਹੀ ਕਰੂੰਗਾ।
ਨਾ ਉਹਦਾ ਠੀਕ ਆ ਬਾਬਾ।
ਠੀਕ ਆ।
ਹਾਂ, ਉਹ ਤੁਹਾਡੀ ਕਿਆ ਖੁਸ਼ੀ ਆ, ਉਹਦੇ ਆਏ ਤੋਂ ਆਉਣਾ ਭਾਈ, ਤੁਹਾਡਾ ਮੋਹ ਪ੍ਰੇਮ ਹੁੰਦਾ ਮੁੰਡਿਆਂ ਦਾ
ਹਾਂ ਇਹ ਤਾਂ ਗੱਲ ਹੈਗੀ ਆ।
ਠੀਕ ਆ। ਚੱਲ ਫਿਰ ਅਸੀਂ।
ਕੋਈ।
ਚੱਲ ਫਿਰ ਅਸੀਂ ਸਵੇਰੇ ਆ ਜਾਂਗੇ ਜੇ ਰਾਇ
ਹਾਂ।
ਨਾ ਨਾ ਕੋਈ ਗੱਲ ਨਹੀਂ।
ਰੂ ਕਰ ਲਈ ਅਸੀਂ ਫਿਰ।
ਹੋਰ ਸ਼ੇਰਾ ਚਾਹ ਪੀ ਜਾਂਦੇ?
ਨਾ ਬਸ ਬਾਬਾ।
ਨਾ ਨਾ ਚਾਹ ਤਾਂ ਪਿਆਈ ਦਿੱਤੀ ਬਸ ਤੂੰ।
ਇਹ ਤਾਂ ਯਾਰ ਬਾਹਲਾ ਵੱਡਾ ਗੱਫੀ ਆ। ਹੈਂ,
ਉਹ ਇੰਨੀ ਮਹਿੰਗੀ ਕਿਹੜਾ ਲਊਗਾ, ਉਮਰ ਹੀ ਨਾ ਇੰਨੀ।
ਇੰਨੀ ਮਹਿੰਗੀ ਵੀ ਮੁਰਗੀ ਹੁੰਦੀ ਹੈਗੀ? ਆਪਾਂ ਕਿਤੇ ਦੇਖੀ ਤਾਂ ਹੈ ਨਹੀਂ ਯਾਰ।
ਸਾਢੇ ਅੱਠ ਸੌ ਦਾ ਚਾਹੇ ਮੰਡੀ 'ਚ ਕਦੋਂ ਤੋਂ ਮਰਜ਼ੀ ਚੱਕ ਲਿਆ ਯਾਰ।
ਹਾਂ, ਐਡੀ ਮਹਿੰਗੀ ਮੁਰਗੀ ਆਪਾਂ ਕਿਤੇ ਦੇਖੀ ਤਾਂ ਹੈ ਨਹੀਂ ਯਾਰ।
ਉਹ ਊਈਂ ਤੂੰ ਵੀ ਯਾਰ ਸੜੇ ਜਿਹੇ ਬੰਦੇ ਕੋਲੇ ਲੈ ਜਾਂਦਾ ਹੁਣ, ਇੰਨੀ ਮਹਿੰਗੀ ਤਾਂ ਕੌਣ ਦਿੰਦਾ ਅੱਜ ਕੱਲ੍ਹ।
ਓਏ ਉਹਨੇ ਕਹਿਤਾ ਯਾਰ, ਕਹਿੰਦਾ ਮੈਂ ਮੁਰਗੀ ਲੈਣੀ ਆ।
ਬੰਦਾ ਤਾਂ ਵੀ ਹੋਵੇ ਚੱਲ ਵੀ ਸੋਨੇ ਦਾ ਅੰਡਾ ਦਿੰਦੀ ਹੋਵੇ ਤਾਂ ਆਪਾਂ ਮੰਨ ਲਈਏ।
ਹਾਂ, ਛੱਡ ਪਰੇ, ਆਪਾਂ ਇੰਨੀ ਮੈਂ ਮੈਂ ਨਹੀਂ ਲੈਤੀ ਜਾਊ ਆਪਾਂ ਨੂੰ।
desi ਅੰਡਿਆਂ ਪਿੱਛੇ ਦੇਖ ਲਾ ਪੱਚੀ ਲੱਖ, ਪੱਚੀ ਲੱਖ 'ਚ ਬਾਹਰ ਨਾ ਵਗ ਜਾਂਗੇ ਅਸੀਂ ਆਪਾਂ।
ਹਾਂ, ਛੱਡ ਪਰੇ,
ਊਈਂ ਫੁੱਦੂ ਬਣਾਈ ਜਾਂਦਾ, ਰਹਿਣ ਦੇ, ਕੋਈ ਫਾਇਦਾ ਨਹੀਂ ਇਹੋ ਜਿਹੀਆਂ ਮੁਰਗਿਆਂ ਦਾ।
ਰਹਿਣ ਦੇ ਹੋਰ।
ਉਹ ਇੰਨਾ ਥੋੜਾ ਸਾਡੇ ਲੱਖ ਲਾਉਂਦੇ ਆ, ਮੈਨੂੰ ਲੱਗਦਾ ਖਾ ਪੀ ਗਿਆ ਹੋਊਗਾ ਪੈਸੇ ਜੇ ਕੱਲ੍ਹ ਵਾਲੇ।
ਐਸੀ ਵੱਡੇ ਖੱਬੀ ਖਾਨ ਮੁਰਗੀ ਲੈਣ। ਮੇਰੇ ਸਾਲ ਦਾ ਸਾਡੇ ਨੇ ਜਵਾਕ ਜਿਹਨੇ ਪੰਦਰਾਂ ਦੀ ਕਹਿੰਦਾ, ਚੱਲ ਆਪਾਂ ਪੱਚੀ ਦੀ ਕਹਿਤੀ, ਛੇਕਣ ਨੂੰ ਜੇ ਵੀਹ ਦੀ ਵੀ ਲੈ ਕੇ ਜਾਣਾ। ਇਹਨਾਂ ਆਪਣਾ ਤਾਂ ਮਹਿਲ ਪੈ ਜੂ, ਇਹਨਾਂ ਦਾ ਨਹੀਂ ਪਤਾ ਪਊ ਕਿ ਨਾ। ਇਹਨਾਂ ਦਾ ਤਾਂ ਕਹਿਣਾ ਪੈਣਾ ਮਹਿਲ ਹੈ, ਆਪਣਾ ਮਹਿਲ ਜ਼ਰੂਰ ਪੈ ਜੂ ਜੇ ਮੁਰਗੀ ਲੈ ਗਏ। ਲੈ ਕੇ ਜਾਣਗੇ, ਦੋਨੇ ਸ਼ੌਂਕੀ ਲੱਗਦੇ ਨੇ। ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਸਾਰੇ ਦੋਸਤ ਰਲ ਕੇ ਤੁਹਾਡੇ ਲਈ ਪਰਿਵਾਰਕ ਵੀਡੀਓ ਲੈ ਕੇ ਆਏ ਹਾਂ ਤੇ ਜਿਹੜੀ ਵੀਡੀਓ ਨੂੰ ਤੁਸੀਂ ਪਰਿਵਾਰ 'ਚ ਬਹਿ ਕੇ ਵਧੀਆ ਵੇਖ ਸਕਦੇ ਹੋ, ਹਾਸੇ ਠੱਠੇ ਵਾਲੀ ਬਿਲਕੁਲ ਵੀਡੀਓ ਆ ਦੋਸਤੋ, ਜੋ ਕਿ ਆਪਣੇ ਸਿਕੰਦਰ ਸਿੰਘ ਬੁਰਜ ਹਰੀ ਉਹਨਾਂ ਦੇ ਫੇਸਬੁੱਕ ਪੇਜ ਤੇ ਹੈ, ਉਸ ਤੇ ਜਾ ਕੇ ਤੁਸੀਂ ਵੇਖ ਸਕਦੇ ਹੋ। ਤੇ ਦੋਸਤੋ, ਜੇਕਰ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਆਪਣੇ ਚੈਨਲ ਨੂੰ ਸਿਕੰਦਰ ਸਿੰਘ ਬੁਰਜ ਹਰੀ ਨੂੰ ਫੋਲੋ ਤੇ ਲਾਈਕ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਬੈਲ ਆਈਕਨ ਦਾ ਬਟਨ ਵੀ ਜ਼ਰੂਰ ਦਬਾ ਲਿਓ ਤਾਂ ਕਿ ਆਉਣ ਵਾਲੇ ਤੁਹਾਨੂੰ ਸਾਰੀਆਂ ਵੀਡੀਓ ਦਾ ਪਤਾ ਲੱਗਦਾ ਰਹੇ। ਤੇ ਆਪਾਂ ਜੇਕਰ ਦੋਸਤੋ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਆਪਣਾ ਭਰਵਾਂ ਹੁੰਗਾਰਾ ਵਧੀਆ ਮਿਲਿਆ ਦਰਸ਼ਕਾਂ ਵੱਲੋਂ, ਤਾਂ ਅਸੀਂ ਅੱਗੇ ਤੋਂ ਵੀ ਵਧੀਆ, ਇਸ ਤੋਂ ਵੀ ਵਧੀਆ ਲੈ ਕੇ ਤੁਹਾਡੇ ਲਈ ਅੱਗੇ ਵੀਡੀਓ ਲੈ ਕੇ ਆਵਾਂਗੇ। ਤੇ ਸਾਡੀ ਆਪਣਾ ਵੀਡੀਓ ਦੇ ਆਪਣਾ ਜਿਹੜੇ ਕਹਾਣੀ ਆ, ਜਿਹੜੇ ਇਹਦੇ ਲੇਖਕ ਨੇਗੇ, ਉਹ ਸਿਕੰਦਰ ਸਿੰਘ ਮਾਨ ਨੇ ਦੋਸਤੋ, ਸਾਡੇ ਪਿੰਡ ਬੁਰਜ ਹਰੀ ਤੋਂ। ਤੇ ਇਹ ਦੋਸਤੋ ਇਹ ਵੀ ਟਰੈਕਟਰਾਂ ਦੇ ਵੀਡੀਓ ਵੀ ਪਾਉਂਦਾ ਹੈ, ਪ- ਪਾਉਂਦਾ ਰਹਿੰਦਾ ਗਾ। ਤੇ ਵੀ ਇਸ ਤੇ ਵੀ ਇਸ ਵੀਰ ਦੇ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰਿਓ ਤੇ ਸਾਡੀ ਵੀਡੀਓ ਜ਼ਰੂਰ ਵੇਖਿਓ। ਧੰਨਵਾਦ ਜੀ।
ਧੰਨਵਾਦ। ਧੰਨਵਾਦ ਜੀ।